ਝਾੜੂ ਪੋਚੇ ਦਾ ਤਾਂ ਚੱਲ। ਗੁਰਪ੍ਰੀਤ, ਪਾਣੀ ਪਾ ਕੇ ਲਿਆਈ, ਪੋਚਾ ਲਾ ਦੇ ਇੱਥੇ। ਝਾੜੂ ਤਾਂ ਮੈਂ ਕੱਢਤਾ ਸਾਰੇ ਬਸ।
ਦੀਦੀ, ਕੱਢਤਾ ਝਾੜੂ ਇੱਧਰੋਂ?
ਹਾਂ ਹਾਂ ਬਈ, ਇੱਧਰੋਂ ਕੱਢਤਾ। ਚਾਹ ਦਾ ਟਾਈਮ ਵੀ ਹੋਣ ਵਾਲਾ ਹੋਊਗਾ, ਅੱਜ ਤਾਂ ਆਪਾਂ ਲੇਟ ਹੋ ਗਏ ਥੋੜਾ ਜਿਹਾ।
ਹੋਰ ਅੱਜ ਉਹੀ ਕੰਮ ਜੇ ਵਿਚਰ ਗਏ ਨਾ।
ਹੋਰ ਕਦੇ ਕਦੇ ਨਹੀਂ ਹੁੰਦਾ।
ਖੇਤ ਰੋਟੀ ਜਾਊਗੀ ਹਨਾ?
ਹਾਂ, ਜਾਊਗੀ ਬਈ, ਕਈ ਜਾਣੇ ਆ ਖੇਤ ਅੱਜ। ਚਟਨੀ ਬਣਾ ਲਾਂਗੇ ਮੈਂ ਤਾਂ ਕਹਿੰਦੀ ਆ।
ਦੇਖ ਲਾ, ਊਂ ਤਾਂ ਉੱਥੇ ਸਬਜ਼ੀ ਵੀ ਲੱਗੀ ਪਈ ਹੈਗੀ।
ਕਈ ਜਾਣੇ ਆ, 13 14 ਜਾਣੇ ਆ ਅੱਜ, ਕਾਫੀ ਜਾਣੇ ਹੋ ਗਏ ਨਾ।
ਫਿਰ ਅੱਛਾ।
ਕਹਿੰਦੇ ਹੁਣੀ ਫੋਨ ਆਇਆ ਸੀ, ਕਹਿੰਦੇ ਹੋ ਜਾਣਗੇ 13 14 ਜਾਣੇ।
ਅੱਛਾ।
ਫਿਰ ਮੈਂ ਤਾਂ ਕਹਿੰਦੀ ਹਾਂ ਚਟਨੀ ਬਣਾ ਲਾਂਗੇ ਕੁੰਡਾ ਭਰ ਕੇ।
ਹਾਂ, ਦੇਖ ਲਾ ਚੱਲ ਤੁਸੀਂ ਸਬਜ਼ੀ ਵੀ ਫਿਰ ਹੁਣ ਤੋੜ ਕੇ ਰੱਖ ਲਾਂਗੇ, ਸ਼ਾਮ ਨੂੰ ਚਾਹੀਦੀ ਹੋਊਗੀ।
ਹੋਰ ਹਾਂ, ਹੁਣ ਸਹੀ ਗੱਲ ਹੈ, ਸ਼ਾਮ ਨੂੰ ਬਣਾ ਲਾਂਗੇ। ਕਾਹਦੀ ਬਣਾਵਾਂਗੇ ਸ਼ਾਮ ਨੂੰ? ਤੜਕੇ ਖਾ ਲੈਣੇ, ਆਥਣ ਦਾ ਫਿਕਰ ਸਾਰਾ ਦਿਨ।
ਦੇਖ ਲਓ, ਤਾਂ ਕੱਲ ਫਲੀਆਂ ਬਣਾਈਆਂ ਸੀਗੀਆਂ, ਅੱਜ ਦੇਖ ਲਓ ਭਿੰਡੀ ਬਣਾਓਗੇ ਕਿ ਚੌਲੇ ਬਣਾਓਗੇ।
ਹਾਂ, ਜੇ ਅੱਜ ਰੋਟੀ ਵਾਲੇ ਹੋਏ ਸ਼ਾਮ ਨੂੰ ਦੇਖਦੇ ਆ ਫਿਰ।
ਸਬਜ਼ੀਆਂ ਤਾਂ ਦੋਨੇ ਕੰਨੀ ਲੱਗੀਆਂ ਪਈਆਂ ਉੱਥੇ।
ਚੌਲੇ ਬਣਾ ਲਾਂਗੇ ਸ਼ਾਮ ਨੂੰ, ਚੌਲੇ ਬਣਾ ਲਾਂਗੇ। ਰੋਟੀ ਰੂਟੀ ਬਣਾ ਕੇ ਦੁਪਹਿਰ ਦੀ ਨਾ ਫਿਰ ਆਪਾਂ ਬਸ ਸਬਜ਼ੀ ਉਹ ਕਰ ਲਾਂਗੇ, ਤੋੜ ਲਿਆਵਾਂਗੇ।
ਹਾਂ ਤਾਂ ਤੇ ਕਮਰੇ ਜੇ ਵੀ ਲੋਟ ਕਰਨ ਵਾਲੇ ਪਏ ਸੀਗੇ ਕਿ ਫਿਰ ਕਰ ਲਾਂਗੇ?
ਤੇ ਫੇਰ ਕਰਾਂਗੇ, ਤੇ ਕੱਲ ਨੂੰ ਕਰ ਲਾਂਗੇ, ਕੱਲ ਨੂੰ ਹੋਣੇ ਨਹੀਂ ਸ਼ਾਇਦ, ਬੰਦੇ ਘੱਟ ਹੋਣਗੇ ਖੇਤ।
ਚੱਲ ਮੈਂ ਕਰ ਲੂੰਗੀ, ਮੈਂ ਕਰ ਲੂੰ, ਤੁਸੀਂ ਪੈ ਜਾਓ।
ਨਾ ਕੋਈ ਗੱਲ ਨਹੀਂ ਬਈ, ਮੈਂ ਫਿਰ ਆਟਾ ਗੁੰਨਾ ਜਾ ਕੇ।
ਗੁੰਨ ਲਓ, ਗੁੰਨ ਲਓ ਤੁਸੀਂ।
ਹੈਂ?
ਨਹੀਂ, ਮੈਂ ਕਰ ਲੂੰ, ਚੱਲ ਮੈਂ ਗੁੰਨ ਲੂੰਗੀ।
ਹਾਂ,
ਜੇ ਤੁਸੀਂ ਆਰਾਮ ਕਰਨਾ 10 ਮਿੰਟ ਆਰਾਮ ਕਰ ਲਓ।
ਦੇਖੋ ਤੇਰੀ ਮਰਜ਼ੀ ਹੈ। ਨਹੀਂ, ਮੈਂ ਗੁੰਨ ਲੈਂਦੀ ਆ, ਤੂੰ ਵੀ ਥੱਕੀ ਆ, ਪਸ਼ੂਆਂ ਪਸ਼ੂਆਂ ਦਾ ਕਰਕੇ ਆਈ ਆ।
ਨਹੀਂ ਕੋਈ ਨਾ, ਚੱਲ ਮੈਂ ਬਸ ਮੈਨੂੰ ਸਾਵੇਂ ਕਰਕੇ ਨਾ ਉਦੋਂ ਬਾਅਦ ਮੈਂ ਉਹ ਕਰ ਲੈਂਦੀ ਹਾਂ। ਹਜੇ ਤੇ 21 ਵਜੇ ਹੈਗਾ, 1:30 ਵਜੇ ਰੋਟੀ ਬਣਾਉਣ ਲੱਗ ਜੂੰਗੀ।
ਕੋਈ ਨੀ, ਦੁਖਣ ਲੱਗ ਗਈ। ਚਲ ਬਸ ਨਿਕਲ ਗਿਆ। ਲੱਗ ਗਏ ਸਾਰੇ?
ਲੱਗ।
ਚਲ ਆ ਜਾ, ਮੈਂ ਤੈਨੂੰ ਦੱਸਾਂ ਫਿਰ ਚਾਹ ਚੂਹ ਧਰੀ। ਹੱਥ ਧੋ ਕੇ ਆਵਾਂ ਥੋੜ੍ਹੇ ਜਿਹੇ।
ਚਾਹ ਨੂੰ ਪਾਣੀ ਪਾ ਕੇ ਮੈਂ ਰੱਖ ਦਿੰਦੀ ਆ, ਠੀਕ ਹੈ? ਤੁਸੀਂ ਆਟਾ ਗੁੰਨ ਲਿਓ ਫਿਰ। ਮੈਂ ਫਿਰ ਦਵਾਈ ਲੈ ਲੂੰਗੀ, ਰੈਸਟ ਕਰੂੰਗੀ ਘੰਟਾ। ਡੋਂਗੇ ਕਿੱਥੇ ਰੱਖੇ ਆ ਗੁਰਪ੍ਰੀਤ?
ਆ ਪਏ ਆ ਬਾਹਰੇ ਟੋਕਰੀ 'ਚ।
ਇਹ ਤਾਂ ਫਿਰ ਦੋ ਤਿੰਨ ਬਣਾਉਣੇ ਪੈਣਗੇ।
ਦੇਖ ਲਓ ਫਿਰ ਵੱਡਾ ਪਤੀਲਾ ਚੁੱਲ੍ਹੇ ਤੇ।
ਪਤੀਲਾ ਹੈ, ਪਤੀਲੇ 'ਚ ਇੱਕ ਪਤੀਲੀ 'ਚ ਰੱਖ ਦਿੰਨੀ ਆ, ਇੱਕ ਡੋਂਗੇ 'ਚ ਰੱਖ ਦਿੰਨੀ ਆ।
ਚੁੱਲ੍ਹੇ ਤੇ ਬਣਾ ਦੂੰਗੀ ਮੈਂ।
ਹੈਂ?
ਮੈਂ ਚੁੱਲ੍ਹੇ ਤੇ ਬਣਾ
ਨਹੀਂ, ਮੈਂ ਦੋਨੇ ਗੈਸਾਂ ਤੇ ਰੱਖ ਦਿੰਨੀ ਆ ਦੋ, ਇੱਕ ਡੋਂਗਾ, ਇੱਕ ਪਤੀਲੀ।
ਠੀਕ ਹੈ, ਚੱਲ ਦੇਖ ਲਓ, ਨਹੀਂ ਚੁੱਲ੍ਹੇ ਤੇ ਬਣਾ ਲਾਂਗੇ।
ਗੁਰਪ੍ਰੀਤ, ਡੱਬੀ ਕਿੱਥੇ ਆ? ਚੱਲ ਇਹਦੇ 'ਚ ਤਾਂ ਹੈ ਹੀ ਨਹੀਂ, ਇੱਥੋਂ ਲਿਆ ਕੇ ਦੇਈਂ ਮੈਨੂੰ ਅੰਦਰੋਂ ਕੱਢ ਕੇ। ਅੱਛਾ, ਇੱਥੇ ਪਈਆਂ ਸੀ। ਮੈਂ ਹੁਣ ਰਸੋਈ 'ਚ ਘੱਟ ਆਉਂਦੀ ਆ ਨਾ, ਮੈਨੂੰ ਤਾਂ ਨਹੀਂ ਪਤਾ, ਘੱਟ ਪਤਾ ਲੱਗਦਾ ਮੈਨੂੰ। ਹੁਣ ਤੇਰੇ ਸਹਾਰੇ ਆ ਸਾਰਾ ਕੁਝ। ਚਾਹ ਬਣ ਜੂਗੀ ਹੁਣ।
ਚੱਲ ਮੈਂ ਬਣਾ ਲੈਂਦੀ ਹਾਂ, ਤੁਸੀਂ ਵਗ ਜਾਓ।
ਹਾਂ, ਬਸ ਤੁਸੀਂ, ਮੈਂ ਤੇ
ਜਾਓ, ਤੁਸੀਂ ਰੈਸਟ ਕਰ ਲਓ। ਇਹਨਾਂ ਦੀ ਢੱਕਣ ਦੇ ਦਿਓ।
ਆ ਲਓ ਜੀ, ਆ ਲਓ। ਮੈਂ ਗੰਢੇ ਲਿਆਵਾਂ ਫਿਰ ਚਟਨੀ ਬਣਾਉਣ ਵਾਸਤੇ?
ਹਾਂ, ਗੰਢੇ ਲਿਆਓ ਤੁਸੀਂ।
ਗੰਢੇ ਨਾ ਸਾਰੇ ਸਮਾਰਨ ਵਾਲੇ ਹੋਏ ਪਏ ਆ, ਹੁਣ ਤਾਂ ਸੁੱਕੇ ਜਿਹੇ ਪਏ ਆ। ਲੈ ਬਾਈ, ਚਟਨੀ ਬਣਾ ਲਓਗੇ ਤੁਸੀਂ ਕਿ ਮੈਂ ਕੱਟਾਂ?
ਨਹੀਂ, ਮੈਂ ਬਣਾ ਲੂੰ, ਚੱਲ ਤੁਸੀਂ ਆਰਾਮ ਕਰਨਾ ਤਾਂ ਕਰ ਲਓ, ਦਵਾਈ ਲੈ ਲਓ, ਚੱਲ।
ਪਾਣੀ ਲਿਆ ਕੇ ਦੇ ਗੁਰਪ੍ਰੀਤ।
ਆ ਗਈ।
ਕਿੰਨੀ ਗਰਮੀ ਹੋ ਗਈ।
ਉਹੀ ਤਾਂ। ਲਓ ਦੀਦੀ।
ਛੇਤੀ ਕਰੀਂ ਚੰਗਾ, ਮਾੜਾ ਜਿਹਾ ਜਲਦੀ ਬਣਾ ਲਾ ਰੋਟੀ ਰੂਟੀ।
ਠੀਕ ਆ। ਦੀਦੀ, ਗੰਢੇ ਜ਼ਿਆਦਾ ਨਹੀਂ?
ਨਹੀਂ, ਕਾਫੀ ਜਾਣੇ ਆ ਬਾਈ, ਕੁੰਡਾ ਭਰ ਕੇ ਚਟਨੀ ਦਾ ਰਗੜਨਾ ਪਊਗਾ, ਜ਼ਿਆਦੇ ਨਹੀਂ ਹੈਗੇ। ਰੋਟੀ ਬਣਾਵਾਂ ਫਿਰ ਮੈਂ ਤੇਰੇ ਨਾਲ?
ਦੇਖ ਲਓ ਤੁਸੀਂ, ਬਣਾ ਲੂੰ ਚੱਲ ਮੈਂ।
ਇੰਨੇ ਜਣਾਂ ਦੀ ਇਕੱਲੀ ਤੋਂ ਬਣਨੀ ਨਹੀਂ।
ਚੱਲ ਦੇਖ ਲਓ, ਬਹਿ ਜਾਓ ਤੁਸੀਂ ਅੰਦਰ, ਫਿਰ ਬਣਾ ਲੂੰ ਮੈਂ। ਆਟਾ ਊਟਾ ਗੁੰਨ ਲੂੰ, ਤੁਹਾਨੂੰ ਆਵਾਜ਼ ਮਾਰ ਲੂੰਗੀ ਜੇ ਨਾ ਬਣੀ।
ਹਾਂ, ਆਟਾ ਊਟਾ ਗੁੰਨ ਲਓ, ਠੀਕ ਹੈ। ਹਾਂ।
ਨਹੀਂ, ਚੱਲ ਮੈਂ ਬਣਾ ਲੂੰਗੀ।
ਠੀਕ ਹੈ।
ਤੇ ਘਰੇ ਵੀ ਜਾਈ ਆਵਾਂ, ਇੱਧਰ ਤਾਂ ਆਈ ਸੀਗੀ। ਚੱਲ ਧੁੱਪਾਂ ਹੀ ਵਾਲੀਆਂ ਪੈਣ ਲੱਗ ਗਈਆਂ। ਕੁੜੀ ਘਰੇ ਆਉ ਕੁੜੀਓ, ਮੈਂ ਕਿਹਾ ਮਿਲੀ ਆਵਾਂ। ਮੈਨੂੰ ਤਾਂ ਮੋਹ ਹੀ ਵਾਲਾ ਆਉਂਦਾ ਤੁਹਾਡਾ।
ਵਧੀਆ ਗੱਲ ਹੈ ਜੇ ਮੋਹ ਆਉਂਦਾ ਤੁਹਾਨੂੰ ਸਾਡਾ। ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਮੱਥਾ ਟੇਕਦੀ ਆ। ਕਿਵੇਂ ਹੋ? ਠੀਕ ਹੋ?
ਜਿਉਂਦੀਆਂ ਰਹੋ ਭਾਈ, ਵਸਦੀਆਂ ਰਹੋ।
ਠੀਕ ਹੋ?
ਹਾਂ, ਬਸ ਵਧੀਆ ਜੇ ਜਿਹਾ ਸਰੀਰ ਹੁੰਦਾ ਗਾ।
ਕਿੱਧਰ ਫਿਰਦੇ ਹੋ ਅੱਜ ਦੁਪਹਿਰੇ ਦੁਪਹਿਰੇ?
ਮੈਂ ਤਾਂ ਦਵਾਈ ਲੈਣ ਆਈ ਸੀ, ਮੈਂ ਕਿਹਾ ਕੁੜੀਆਂ ਨੂੰ ਮਿਲ ਆਵਾਂ।
ਹਾਂ, ਵਧੀਆ ਕਰਿਆ।
ਤੁਹਾਡਾ ਤਾਂ ਮੋਹ ਹੀ ਵਾਲਾ ਆਉਂਦਾ ਗਾ।
ਹੋਰ ਫਿਰ ਰੋਜ਼ ਆਉਣੀ ਹੈ ਤੂੰ?
ਸਹੀ ਤਾਂ ਆ ਰਹੀ ਆ, ਕਿੱਥੋਂ ਆਈਦਾ ਨਹੀਂ ਰੋਜ਼।
ਹੋਰ ਗੁਰਪ੍ਰੀਤ, ਪਾਣੀ ਲੈ ਕੇ ਦੇਈਂ।
ਕੱਪੜੇ ਧੋਈ ਬੈਠੀ ਹੋ ਹੈਂ?
ਹਾਂ, ਧੋ ਲਏ ਤਾਈ ਕੱਪੜੇ ਕੁੱਪੜੇ ਤਾਂ।
ਤੂੰ ਤਾਂ ਬਲਾ ਹੀ ਸਿਆਣੀ ਸੀ ਕੰਮ ਆਣ।
ਹੋਰ ਇਹ ਵੀ ਆਈ ਆ ਗੁਰਪ੍ਰੀਤ ਵੀ ਮੇਰੇ ਵਾਂਗੂ ਸਿਆਣੀ ਬਥੇਰੀ ਆ।
ਅੱਛਾ।
ਹਾਂ।
ਤਾਂ ਹੀ ਤਾਂ ਸਾਰਾ ਘਰ ਦਾ ਕੰਮ ਮੂਹਰੇ ਲਾ ਲਿਆ ਸੀਗਾ।
ਹਾਂ। ਉਹੀ ਤਾਂ ਗੱਲ ਹੈ।
ਚੰਗੇ ਘਰ ਦੀ ਦਾ ਹੀ ਪਤਾ ਹੁੰਦਾ।
ਨਾ ਨਾ, ਕੰਮ ਤਾਂ ਸਾਡੇ ਪਿੰਡ ਵੀ ਅਸੀਂ ਕਦੇ ਕੰਮ ਪਿੱਛੇ ਨਹੀਂ ਕਹਾਇਆ, ਸਾਡੀ ਮਾਂ ਨੇ ਨਹੀਂ ਕਹਾਇਆ ਸੀ, ਅਸੀਂ ਨਹੀਂ ਕਦੇ ਕਹਾਇਆ।
ਸੱਚੀ ਗੱਲ ਹੈ।
ਸਹੀ ਗੱਲ ਪੁੱਤ।
ਗੁਰਪ੍ਰੀਤ, ਚਾਹ ਬਣਾ ਦੇ ਘੁੱਟ ਕੁ। ਅੱਜ ਸਾਡੇ ਖੇਤ ਨੇ ਤਾਈ ਜੀ ਖਾਸੇ ਬੰਦੇ।
ਫਿਰ ਹੁਣ ਰਹਿਣੀ ਹੀ ਹੈ ਪੁੱਤ।
ਸਿਰ ਦੁਖੀ ਜਾਂਦਾ, ਅੱਜ ਤਾਂ ਬਾਹਲਾ ਕੰਮ ਸੀ ਤੜਕੇ ਦਾ ਸਾਡੇ ਕੋਲੇ।
ਫਿਰ ਕਰਨਾ ਹੀ ਹੈ ਪੁੱਤ ਕੰਮ ਤਾਂ ਫਿਰ।
ਹੋਰ ਹੁਣ ਦੁਪਹਿਰ ਦਾ ਹੋ ਗਿਆ, ਤੜਕੇ ਦਾ ਕਰਕੇ ਹਟੀ ਆਂ, ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਇਹਨੇ ਆਥਣ ਦਾ ਹੋ ਜਾਊਗਾ।
ਹਾਂ, ਖੇਤਾਂ ਦੇ ਕੰਮ ਖੇਤਾਂ ਦੇ ਕੰਮ ਹੀ ਇਹੋ ਜਿਹੇ ਹੁੰਦੇ ਆ ਪੁੱਤ।
ਹੋਰ ਤੁਹਾਡੇ ਨਿਬੜ ਗਿਆ ਕੰਮ ਕਿ ਚੱਲੀ ਜਾਂਦਾ?
ਚੱਲੀ ਜਾਂਦਾ ਪੁੱਤ ਕੰਮ ਸਾਡਾ ਤਾਂ।
ਹੁਣ ਬਸ ਬੀਜ ਬੀਜ ਝੋਨਾ ਲਾਉਣ ਲੱਗ ਜਾਣਗੇ।
ਹਾਂ।
ਇਹ ਹੈ, ਸਾਰੀ ਐਂ ਨਿਕਲ ਜਾਂਦੀ ਹੈ ਗਰਮੀ ਆਪਣੀ ਤਾਂ।
ਆਪਣੀ ਤਾਂ ਹੀ ਨਿਕਲ ਜਾਂਦੀ ਹੈ।
ਉਹ ਤਾਂ ਕਹਿੰਦਾ।
ਖੇਤਾਂ ਦੇ ਕੰਮ ਹੀ ਵਾਲੇ ਹੁੰਦੇ ਆ ਪੁੱਤ।
ਹੋਰ ਮੈਂ ਹੁਣ ਗੁਰਪ੍ਰੀਤ ਨੂੰ ਕਿਹਾ ਸੀ ਮੈਂ ਕਰਾ ਦਿੰਦੀ ਆ ਹੁਣ ਦੁਪਹਿਰ ਦਾ, ਕਹਿੰਦੀ ਦੁਪਹਿਰ ਦਾ ਤਾਂ ਮੈਂ ਕਰ ਲੂੰ, ਕਰ ਲੈਂਦੀ ਆਪੇ ਦੁਪਹਿਰ ਦਾ ਤਾਂ।
ਤੇਰੇ ਆਖੇ ਲੱਗ ਜਾਂਦੀ ਹੈ?
ਹਾਂ, ਮੈਨੂੰ ਐ ਨੀ, ਮੈਨੂੰ ਨੀ ਕਹਿੰਦੀ ਕੰਮ ਨੂੰ, ਮੈਂ ਹਜੇ ਆਪ ਤੋਂ ਉਹ ਕਰ ਲਾਂ ਕਰ ਲਾਂ।
ਚੱਲ ਚੱਲ ਵਧੀਆ ਹੈ।
ਨਾ, ਮੈਨੂੰ ਨੀ ਕਹਿੰਦੀ ਹੈਗੀ।
ਨਹੀਂ ਹੁਣ ਕੌਣ ਆਖੇ ਲੱਗਦੀ ਕਿਸੇ ਦੇ।
ਹਾਂ, ਨਾ ਨਾ।
ਚੱਲ ਵਧੀਆ ਹੈ, ਚੰਗਾ।
ਤਾਂ ਹੀ ਤਾਂ ਫਿਰ ਮੈਂ ਆਪਦੇ ਭੈਣ ਦਾ ਰਿਸ਼ਤਾ ਲੈ ਕੇ ਆਈ ਸੀ ਵੀ ਸਾਨੂੰ।
ਚੱਲ ਚੰਗਾ ਦਰਬਾਰ ਹੋ ਜੂ।
ਨਾ ਨਾ, ਇਹ ਤਾਂ ਠੀਕ ਹੈਗੀ, ਵਧੀਆ ਇਕੱਠ ਚੱਲੀ ਜਾਊਗਾ।
ਚੱਲ ਵਧੀਆ ਪੁੱਤ, ਚੰਗੇ ਰਹੋਗੇ ਚੰਗਾ ਕੰਮ ਚੱਲੀ ਜਾਊਗਾ।
ਹਾਂ, ਇਹ ਤਾਂ ਹੈਗੀ ਹੈ। ਕਿਵੇਂ ਤੇਰੀਆਂ ਨੂੰਹਾਂ ਦਾ ਕੀ ਹਾਲ ਹੈ?
ਸਾਡੇ ਤਾਂ ਭਾਈ ਆਈ ਹੈਗਾ ਬਸ, ਲੜ ਪੈਂਦੀਆਂ ਨੇ ਗੀਆਂ।
ਅੱਛਾ ਅੱਛਾ।
ਹੋਰ ਦੁਖੀ ਹੋਈ ਤਾਂ ਹੀ ਤੁਹਾਡੇ ਕੋਲੇ ਆ ਜਾਂਦੀ ਆ।
ਹਾਂ, ਉਹੀ ਤਾਂ ਗੱਲ ਹੈ।
ਚਲ ਆਪੇ ਕਰਨਗੀਆਂ ਆਪਦੇ ਘਰ ਨੂੰ, ਆਪਾਂ ਕੀ ਲੈਣਾ।
ਹਾਂ, ਇਹ ਤਾਂ ਹੈਗਾ ਹੀ ਹੈ ਜੀ। ਹਾਂ, ਸਹੀ ਗੱਲ ਹੈ।
ਮੈਂ ਕਿਹੜਾ ਤੇ ਸਦਾ ਹੀ ਬੈਠੀ ਰਹੂੰਗੀ,
ਹਾਂ, ਆਪਦਾ ਜਿਹੋ ਜਿਹਾ ਕਰ ਲੈਣਗੇ ਉਹ ਜਿਹਾ ਖਾ ਲੈਣਗੇ, ਹਨਾ।
ਤੇ ਆਪੇ ਕਰਨਗੀਆਂ। ਹਾਂ, ਤੇ ਜੀ ਆਪਾਂ ਕੀ ਸਦਾ ਹੀ ਬੈਠੇ ਰਹਾਂਗੇ ਪੁੱਤ, ਆਪੇ ਆਪਦੇ ਘਰ ਨੂੰ ਆਪੇ ਕਰਨਗੀਆਂ,
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਆਪਦੇ ਜਵਾਕਾਂ ਨੂੰ ਪੜ੍ਹਾਉਣਗੀਆਂ ਆਪੇ ਕਰਨਗੀਆਂ।
ਹੋਰ ਤਾਂ ਹੀ ਠੀਕ ਹੈ ਸਾਰੇ।
ਹਾਂ ਵਧੀਆ ਠੀਕ ਹੈਗੀ।
ਲਿਆ ਗੁਰਪ੍ਰੀਤ ਚਾਹ।
ਹੁਣ ਤਾਂ ਧੁੱਪੀ ਚੜ ਜਾਂਦੀ, ਪੈਂਦੀਆਂ ਨਹੀਂ ਬਿੰਦ, ਪੈ ਜਾ ਕਰੋ।
ਹਾਂ, ਬਸ ਮੈਂ ਤਾਂ ਪਈ ਹੋਈ ਉੱਠੀ ਸੀ ਹੁਣ, ਮਾੜਾ ਜਿਹਾ ਬਾਹਰ ਆ ਗਈ ਉੱਠ ਕੇ।
ਇਹ ਤਾਂ ਸਿਆਣੀ ਹੈ ਵਿਚਾਰੀ। ਆ ਚਾਹ ਲੈ ਆਈ ਵਿਚਾਰੀ ਆਪ ਤਾਂ।
ਨਾ, ਐ ਤਾਂ ਨਹੀਂ, ਐ ਤਾਂ ਮੈਂ ਅੱਜ ਦੂਜੀ ਵਾਰ ਬੋਲ ਮਾਰਿਆ ਨਹੀਂ, ਮੈਂ ਤਾਂ ਕਦੇ ਬਾਜ ਨਹੀਂ ਮਾਰੀ ਇਹਨੂੰ ਕੰਮ ਨੂੰ ਪਤਾ ਲੱਗ ਜਾਂਦਾ।
ਨਹੀਂ ਸਿਆਣੀ ਹੈ, ਚੰਗੇ ਘਰ ਤੇ ਤਾਂ ਹੀ ਪਤਾ ਹੁੰਦਾ।
ਹਾਂ, ਨਹੀਂ ਨਹੀਂ, ਇਹ ਤਾਂ ਬਥੇਰੀ ਸਿਆਣੀ ਹੈਗੀ।
ਇਹ ਤੇ ਸਿਆਣੀ ਹੈ।
ਸਿਆਣੀ ਬਣ ਕੇ ਚੱਲੂਗੀ ਤਾਂ ਇਕੱਠ ਚੱਲੀ ਜਾਊਗਾ।
ਹਾਂ ਉਹ ਤਾਂ ਦੀਦਾ ਹੀ ਹੈ।
ਤਾਂ ਹੀ ਤਾਂ ਕਿਤੇ ਹੋਰ ਨਹੀਂ ਕਿਤੋਂ ਰਿਸ਼ਤਾ ਸਾਕ ਲਿਆ ਅਸੀਂ ਕਿਸੇ ਦੇ ਹੋਰ ਹੱਥੋਂ, ਵੀ ਚੱਲ ਮੇਰੀ ਭੈਣ ਹੈਗੀ ਹਨਾ, ਫਿਰ ਵੀ ਰਲ ਮਿਲ ਕੇ ਟਾਈਮ ਪਾਸ ਕਰੀ ਜਾਵਾਂਗੇ।
ਹਾਂ ਚੱਲ ਵਧੀਆ ਹੈ, ਲੋਕਾਂ ਨੂੰ ਵੀ ਚੰਗਾ
ਮੈਂ ਦਵਾਈ ਬੂਟੀ ਹੀ ਖਾਈ ਜਾਂਦੀ ਹਾਂ, ਚੱਲ ਸਾਡਾ ਟਾਈਮ ਪਾਸ ਜਾ ਹੋਈ ਜਾਊ ਭੈਣਾਂ ਭੈਣਾਂ ਦਾ।
ਚੱਲ ਇਹ ਤਾਂ ਹੈਗਾ ਹੀ ਆ।
ਦੂਜੇ ਬੰਦਾ ਤਾਂ ਤਰੀਕਾ ਹੀ ਹੋ ਜਾਂਦਾ ਹਨਾ।
ਹੋਰ ਲੋਕਾਂ ਨੂੰ ਵੀ ਚੰਗੇ ਲੱਗੂ, ਮੇਰੇ ਵਰਗੇ ਵੀ ਲੜੋਗੇ ਤਾਂ ਮੇਰੇ ਵਰਗੀ ਵੀ ਨਹੀਂ ਖੜਦੀ ਆ ਕੇ।
ਹਾਂ, ਸਹੀ ਗੱਲ ਹੈ। ਹਾਂ, ਇਹ ਤਾਂ ਹੈਗਾ ਹੀ ਹੈ ਜੀ। ਸਹੀ ਗੱਲ ਹੈ।
ਜੇ ਤੁਸੀਂ ਵਧੀਆ ਰਹਿੰਦੇ ਹੋ ਤਾਂ ਮੇਰੇ ਵਰਗੀ ਆ ਜਾਂਦੀ ਗੇੜਾ ਮਾਰਨ, ਤੇ ਮੇਰੇ ਵਰਗੀ ਤਾਂ ਹੀ ਆ ਜਾਂਦੀ ਹੈਗੀ।
ਹਾਂ, ਸਹੀ ਗੱਲ।
ਮੈਂ ਤਾਂ ਜਾਂਦੀ ਹਾਂ ਦਵਾਈ ਲੈਣ।
ਜਾਣੇ ਤਾਈ?
ਹੋਰ ਪੁੱਤ ਮੈਂ ਤਾਂ ਫਿਰ ਜਾਂਦੀ ਹਾਂ ਹੁਣ, ਫਿਰ ਧੁੱਪ ਚੜ ਜਾਂਦੀ ਹੈਗੀ, ਤੁਰਿਆ ਨੀ ਜਾਂਦਾ ਫਿਰ ਮੈਥੋਂ।
ਹੋਰ ਇਹ ਤਾਂ ਹੈਗਾ। ਤੁਰੀ ਆ ਜਾਂਦੀ ਹੈ।
ਹੋਰ ਕੀ, ਚੱਲ ਮੈਂ ਕਿਹਾ ਗੇੜਾ ਮਾਰਿਆ ਵਾਂ।
ਸਾਰਾ ਦੁਪਹਿਰਾ ਇਹਦੇ ਕੋਲ ਹੋਰ ਕੋਈ ਕੰਮ ਨਹੀਂ, ਤੁਰੀ ਫਿਰਦੀ ਰਹਿੰਦੀ ਹੈ। ਅੱਜ ਗੁਰਪ੍ਰੀਤ ਨੇ ਬਾਹਰ ਵੀ ਨਹੀਂ ਭੇੜਿਆ ਹੋਣਾ। ਚਲੋ ਠੀਕ ਹੈ, ਚੰਗਾ ਤਾਈ।
ਚੰਗਾ ਪੁੱਤ, ਲੈ ਮੈਂ ਅਗਰ ਆ ਗਈ, ਮੇਰੇ ਇੰਨੀਆਂ ਸਿਆਣੀਆਂ ਨੇ।
ਚੰਗਾ। ਹਾਂ, ਹੋਰ ਚੰਗਾ ਫਿਰ। ਮੈਂ ਕਿਹਾ ਕਈ ਵਾਰ ਨਾ ਕੁੱਤੇ ਬਿੱਲੇ ਬਾਹਰੋਂ ਆਏ ਤੇ ਬਾਹਰ ਖੁੱਲਾ ਪਿਆ ਸੀ, ਮੈਂ ਮਾੜਾ ਜਿਹਾ ਭੇੜ ਜਾ ਘੰਟਾ ਕੁ ਦਮ ਲੈ ਲਿਆ।
ਚੱਲ ਵਧੀਆ ਪੁੱਤ, ਤੁਸੀਂ ਵੀ ਆ ਜਾ ਕਰੋ।
ਹਾਂ, ਕੋਈ ਨਾ ਤਾਈ, ਮਾਰਾਂਗੇ।
ਮੈਂ ਤਾਂ ਆ ਜਾਂਦੀ ਹਾਂ ਹੁਣ।
ਹਾਂ, ਆ ਜਾ ਕਰ ਕੋਈ, ਤੇਰਾ ਆਪਦਾ ਘਰ ਹੈ, ਜਦੋਂ ਮਰਜ਼ੀ ਆ।
ਤੁਹਾਨੂੰ ਤਾਂ ਕੰਮਾਂ ਦਾ ਲਾਲਚ ਵਾਹਲਾ ਕਰਦੇ ਹੋ, ਵਾਹਲਾ ਲਾਲਚ ਕਰਦੇ ਹੋ ਕੰਮਾਂ ਦਾ।
ਹਾਂ, ਕੰਮ ਤਾਂ ਫਿਰ ਤੈਨੂੰ ਪਤਾ ਹੀ ਹੈ, ਘਰ ਦੇ ਕੰਮ ਤਾਂ ਲੋਟ ਹੀ ਨਹੀਂ ਆਉਂਦੇ ਸਾਰਾ ਦਿਨ।
ਹੋਰ
ਹੋਰ
ਇਹਨਾਂ ਦੇ ਤਾਂ ਵਾਹਲੇ ਕੰਮ ਕਰਦੀਆਂ ਨੇ, ਮੇਰੇ ਵਾਲੀਆਂ ਤਾਂ ਜਮੀ ਨਹੀਂ ਕੰਮ ਕਰਦੀਆਂ। ਕਿੰਨੀਆਂ ਸਿਆਣੀਆਂ ਘਰੇ ਆਈਆਂ ਨੇ।
ਦੁਪਹਿਰੇ ਦੁਪਹਿਰੇ ਇਹ ਜਾਨ ਖਾ ਲੈਂਦੀ ਹੈ ਤਾਈ। ਮਸਾਂ ਕੰਮ ਨਿਬੇੜ ਕੇ ਵਿਹਲੇ ਹੋਇਆ 2 ਮਿੰਟ। ਗੁਰਪ੍ਰੀਤ, ਭਾਂਡੇ ਲੈ ਜਾ ਬਾਈ ਚੱਕ ਕੇ।
ਆ ਗਏ ਦੀਦੀ।
ਹਾਏ, ਸਿਰ ਦੁਖੀ ਜਾਂਦਾ ਅੱਜ ਤਾਂ ਮੇਰਾ ਬਾਹਲਾ ਜ਼ਿਆਦੇ। ਭਾਂਡੇ ਲੈ ਜਾ ਚੱਕ ਕੇ। ਹੋ ਗਿਆ ਕੰਮ?
ਹਾਂ, ਕੰਮ ਤਾਂ ਹੋ ਗਿਆ।
ਚਲੋ ਬਸ ਲੈ ਜਾਣਗੇ, ਰੋਟੀ ਪਾ ਕੇ ਰੱਖ ਦਿੰਦੀ ਸਾਰਾ ਸਮਾਨ।
ਹਾਂ, ਰੋਟੀ ਪਾਈ ਪਈ ਹੈ।
ਹਾਂ, ਬਹਿ ਜਾ 2 ਮਿੰਟ।
ਕੌਣ ਸੀ ਇਹ?
ਇਹ ਆਪਣੇ ਤਾਈ ਜੀ ਨੇ ਹੈਗੇ ਤਾਂ।
ਅੱਛਾ। ਕਿੱਥੇ ਜੇ ਘਰ ਹੈ ਇਹਨਾਂ ਦਾ?
ਇਹਨਾਂ ਦਾ ਘਰ ਆਪਣੇ ਪਿਛਲੀ ਸਾਈਡ ਹੈਗਾ।
ਅੱਛਾ, ਠੀਕ ਹੈ। ਦੁਪਹਿਰੇ ਦੁਪਹਿਰੇ ਕੀ ਕਰਦੇ ਹੋ?
ਬਸ ਆਈ ਹੈ, ਇਹਨਾਂ ਨੂੰ ਆਦਤ ਹੀ ਹੈਗੀ ਥੋੜਾ ਜਿਹਾ। ਸੁਭਾਅ ਇਹੋ ਜਿਹੀ ਆ ਸੋਹਣੀ।
ਠੀਕ ਹੋ ਹੁਣ ਤੁਸੀਂ?
ਹਾਂ, ਮੈਂ ਠੀਕ ਹੈਗੀ। ਮਾੜਾ ਜਿਹਾ ਬਸ ਆਪਦਾ ਬਚਦੀ ਰੱਖਿਓ, ਹਿਸਾਬ ਨਾਲ ਹੀ ਰਹੇ, ਠੀਕ ਹੈ?
ਠੀਕ ਹੈ।
ਹਾਂ, ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ। ਤੇ ਇਹਦਾ ਤਾਈ ਦਾ ਥੋੜਾ ਜਿਹਾ ਲਵਾ ਲੁਤਰੀ ਜਿਹੀ ਹੋਈ ਹੈ ਇਹ।
ਠੀਕ ਹੈ।
ਹਾਂ, ਹੁਣ ਮੈਂ ਤੈਨੂੰ ਤਾਂ ਹੀ ਸਮਝਾਉਣੀ ਹੈ ਇਹ ਗੱਲ।
ਨਾ ਕੋਈ ਨਾ, ਠੀਕ ਹੈ।
ਚੱਲ ਠੀਕ ਹੈ, ਕਰ ਲੈ ਕੰਮ ਗੁਰਪ੍ਰੀਤ। ਮੈਂ ਨਾ ਫਿਰ ਦਵਾਈ ਲੈ ਕੇ ਆਉਣੀ ਆ, ਆਉਣ ਵਾਲਾ ਹੋਊਗਾ ਤੇਰਾ ਵੀਰ, ਅਸੀਂ ਦਵਾਈ ਜੀ ਲੈ ਕੇ ਆਉਣੀ ਆ। ਮੇਰੀ ਢੂਹੀ ਜੀ ਬਾਹਲੀ ਦੁਖੀ ਜਾਂਦੀ ਹੈ, ਮਾਨਸਾ ਢੂਹੀ ਜੀ ਦਿਖਾ ਕੇ ਆਉਣੀ।
ਅੱਜ ਹੀ ਜਾਓਗੇ?
ਹਾਂ, ਅੱਜ ਹਾਂ, ਬਸ ਦਿਖਾ ਕੇ ਆਉਣੇ ਆ, ਦੇਖਦੇ ਆ ਜੇ ਅੱਜ ਟਾਈਮ, ਅੱਜ ਤਾਂ ਦੇਖੋ ਭਾਈ, ਨਹੀਂ ਫਿਰ ਕੱਲ ਨੂੰ ਵਗ ਜਾਂਗੇ।
ਕੱਲ੍ਹ ਨੂੰ? ਠੀਕ ਹੈ।
ਮੈਂ ਕੱਪੜੇ ਕੁੱਪੜੇ ਚੱਕ ਲਿਆ ਤਾਰ ਤੋਂ, ਮੈਂ ਅੰਦਰ ਪੈਣੀ ਆ ਚੰਗਾ, ਜਾ ਕੇ 10 ਕੁ ਮਿੰਟ ਰੈਸਟ ਕਰਨੀ ਹੈ ਮੈਨੂੰ ਤਾਂ।
ਠੀਕ ਹੈ।
ਕਰ ਲਓ। ਗੁਰਪ੍ਰੀਤ ਨੂੰ ਕਹਿ ਦਾਂ ਮਾੜਾ ਜਿਹਾ, ਉਹਨਾਂ ਦਾ ਤਾਂ ਫੋਨ ਕਰ ਲਿਆ ਸੀ, ਗੱਲ ਹੋ ਗਈ। ਗੁਰਪ੍ਰੀਤ, ਹੋ ਗਿਆ ਕੰਮ ਬਈ?
ਹਾਂ।
ਅਸੀਂ ਨਾ ਮਾੜੀ ਜਿਹੀ ਦਵਾਈ ਲੈ ਆਈਏ ਚੰਗਾ ਮਾਨਸਾ ਤੋਂ। ਮੈਂ ਤੇਰੇ ਵੀਰੇ ਨੂੰ ਫੋਨ ਕੀਤਾ ਸੀ, ਉਹ ਆਉਂਦੇ ਆ, ਉਹ ਕਹਿੰਦੇ ਕੱਲ ਨੂੰ ਫਿਰ ਕੰਮ ਜ਼ਿਆਦਾ ਹੋਊਗਾ, ਤੇ ਅਸੀਂ ਮਾੜੀ ਜਿਹੀ ਦਵਾਈ ਲੈ ਆਈਏ, ਮੇਰੀ ਢੂਹੀ ਜਿਹੀ ਦੁਖੀ ਜਾਂਦੀ ਹੈ ਬਾਹਲੀ ਜ਼ਿਆਦਾ। ਮਾੜਾ ਜਿਹਾ ਘਰ ਦਾ ਧਿਆਨ ਰੱਖਿਓ, ਗੇਟ ਭੇੜ ਲਿਓ।
ਨਾ ਕੋਈ ਨਾ।
ਠੀਕ ਹੈ? ਹਾਂ, ਹੁਣ ਗੇਟ ਹੁਣੇ ਭੇੜ ਲਓ, ਬਸ ਆਉਣ ਵਾਲੀ ਨੇ, ਆ ਗਏ ਉਹ। ਗੇਟ ਹੁਣੇ ਭੇੜ ਲਾ ਗੁਰਪ੍ਰੀਤ।
ਤਾਂ ਗਈ ਜਾਨੀ ਮੈਂ ਨਾ ਕੁੜੇ, ਗੁਰਪ੍ਰੀਤ ਕੋਲ ਜਾਂਦੀ ਹਾਂ। ਕੁੜੇ ਕੁੜੀਆਂ ਹੈਗੀਆਂ ਘਰੇ? ਵਧੀਆ ਹੈ। ਕੁਝ ਨਹੀਂ ਕਰਕੇ ਆਈ ਪੁੱਤ। ਓਹੋ, ਗਰਮੀ ਬਾਹਲੀ ਹੈ ਪੁੱਤ। ਪਾਤੀ ਨੀਰਾ ਪੁੱਤ?
ਹਾਂ, ਨੀਰਾ ਪਾਤਾ।
ਮੈਂ ਤੇਰੇ ਕੋਲ ਹੀ ਆਈ ਸੀ ਪੁੱਤ।
ਅੱਛਾ, ਕਿਵੇਂ ਸੀ?
ਤੇਰੀ ਭੈਣ ਕਿੱਥੇ ਹੈ? ਨਹੀਂ ਘਰੇ?
ਹਾਂ, ਉਹ ਦਵਾਈ ਲੈਣ ਗਏ ਹੋਏ ਸੀਗੇ।
ਹਾਂ।
ਹਾਂ, ਉਹ ਕੱਲ ਨੂੰ ਕਹਿੰਦਾ ਫਿਰ ਅੱਜ ਤਾਂ ਬੰਦੇ ਹੈਗੇ ਆ ਖੇਤ। ਕਹਿੰਦਾ ਚੱਲ ਅੱਜ ਹੀ ਦਵਾ ਲਿਆ, ਉਹਨਾਂ ਦੇ ਢੂਹੀ ਵਾਲੀ
ਮੈਂ ਤਾਂ ਬੜਾ ਹੀ ਢਿੱਡ ਮੱਚਦਾ ਹੈ, ਦਵਾਈ ਕੰਮ ਕਰਾਉਂਦੀ ਇਹਦੇ ਤੋਂ ਤਾਂ।
ਨਾ ਤਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਅੱਛਾ।
ਹਾਂ, ਤੈਨੂੰ ਹੀ ਲੱਗਦਾ ਗਾ। ਰਲ ਮਿਲ ਕੇ ਜੇ ਹੋਈ ਜਾਂਦੇ ਆ। ਚਲੋ ਆਏ ਆ ਨਾ, ਉਹਦੀ ਢੂਹੀ ਦੁਖਦੀ ਕਰਕੇ ਵੀ ਚੱਲ ਮੈਂ ਕਰ ਲੈਂਦੀ ਆ।
ਉਹ ਦਵਾਈ ਲੈਣ ਜਾਂਦੀ ਰਹਿੰਦੀ ਹੈਗੀ, ਤੂੰ ਹੀ ਦੁਖਦੇ, ਤੂੰ ਹੀ ਦੁਖਦੇ।
ਚੱਲ ਐਂ ਦੁਖਦਾ ਗਾ ਜੇ ਫੇਰ ਹੀ ਚੱਲ ਦਵਾਈ ਹਨਾ, ਉਹੀ ਗੱਲ, ਦਵਾਈ ਤਾਂ ਕਿਹਦਾ ਜੀ ਕਰਦਾ ਨਹੀਂ ਖਾਣ ਨੂੰ। ਐਂ ਆਗਾ।
ਹਾਂ, ਸਾਰਾ ਕੰਮ ਹੀ ਕਰਾਉਂਦੀ, ਤੂੜੀ ਦਾ ਵੀ ਤੇਥੋਂ ਕਰਾਉਂਦੀ ਹੈ।
ਚੱਲ ਐਂ ਤਾਂ ਹੀ ਕੰਮ ਨਾਲ ਤਾਂ ਕਿਹੜਾ ਲਿੱਸੇ ਹੁੰਦੇ ਆ ਹਨਾ।
ਪੁੱਤ ਔਖਾ ਹੀ ਹੈਗਾ ਫਿਰ ਐਂ ਤਾਂ ਤੈਨੂੰ, ਮੈਂ ਤਾਂ ਢਿੱਡ
ਨਾ ਕੋਈ ਨਾ, ਚੱਲ ਐਂ ਤਾਂ ਹੁਣ
ਵਾਹ ਹੀ ਢਿੱਡ ਮੱਚਦਾ ਤੇਰੇ ਤੇ।
ਐਂ ਤਾਂ ਹੈਗਾ।
ਤੂੰ ਤਾਂ ਆਖੇ ਬਹੁਤ ਲੱਗਦੀ ਹੈ, ਬਾਹਲਾ ਆਖੇ ਲੱਗਦੀ ਹੈ। ਸਾਰਾ ਕੱਪੜਾ ਜਿਹੜਾ ਵੀ ਤੂੰ ਹੀ ਧੋਤਾ ਹੋਊਗਾ।
ਹਾਂ ਵੀ ਚੱਲ ਐਂ ਕੰਮ ਤਾਂ ਹੁਣ ਨਾ ਕਰੀ ਜਾਂਦੇ ਸੀਗੇ, ਚੱਲ ਐਂ ਉਹ ਵੀ ਕਰ ਲੈਂਦੇ ਆ ਜਿੰਨਾ ਕੁ ਉਹਨਾਂ ਤੋਂ ਬਣਦਾ ਨਾ।
ਉਹ ਤਾਂ ਠੀਕ ਹੈ ਫਿਰ।
ਹੂੰ। ਤੇ ਹੋਰ ਤੂੰ ਕੀ ਕਰਿਆ ਈ?
ਮੈਂ ਤਾਂ ਕੁਛ ਨਹੀਂ ਕਰਕੇ ਆਈ, ਸਬਜ਼ੀ ਲੈਣ ਆਈ ਸੀਗੀ।
ਅੱਛਾ।
ਮੈਂ ਚੱਲ ਕੁੜੀਆਂ ਕੋਲ ਹੀ ਜਾ ਆਵਾਂ, ਮੈਨੂੰ ਤਾਂ ਭਲਾ ਹੀ ਮੋਹ ਆਉਂਦਾ ਤੁਹਾਡਾ।
ਅੱਛਾ।
ਹੋਰ।
ਐਂ ਤਾਂ ਹੈ, ਚੱਲ ਵਧੀਆ ਹੈਗਾ, ਆ ਜਾ ਕਰ, ਮਾਰ ਲਿਆ ਕਰੋ ਗੇੜਾ।
ਕਿਤੇ ਸਰੀਰ ਨਹੀਂ ਸੈੱਟ ਹੈਗਾ, ਕੀ ਕਰਾਂ?
ਐਂ ਤਾਂ ਹੈ।
ਬਸ ਇੱਕ ਆ ਜਾਂਦੀ ਹਾਂ ਤੁਹਾਡੇ ਕੋਲ, ਮੋਹ ਆਉਂਦਾ ਮੈਨੂੰ। ਕੰਮ ਹੀ ਤੇਥੋਂ ਕਰਾਉਂਦੀ, ਝਾੜੂ ਪੋਚਾ ਵੀ ਲਵਾਉਂਦੀ ਹੈ, ਪਾਣੀ ਦਾ ਗਲਾਸ ਵੀ ਤੇਥੋਂ ਮੰਗਵਾਉਂਦੀ ਹੈ, ਤੇ ਫਿਰ ਔਖਾ ਹੀ ਹੈ ਪੁੱਤ।
ਹਾਂ, ਐਂ ਤਾਂ ਹੈ।
ਤੂੰ ਕੋਈ ਨੌਕਰਾਣੀ ਤਾਂ ਨਹੀਂ ਉਹਦੀ, ਸਾਰਾ ਕੰਮ ਹੀ ਤੇਥੋਂ ਕਰਾਉਂਦੀ ਹੈਗੀ। ਕਦੇ ਤੂੜੀ ਪਾ ਦੇ, ਕਦੇ ਕੁਛ ਕਰ ਦੇ।
ਚੱਲ ਆਏ ਆ ਨਾ, ਝੋਲੀ ਪਾ ਕੇ ਦੇ ਆਈ ਹੈਗੀ।
ਫਿਰ ਹੁਣ ਉਹ ਵੀ ਪੁੱਤ ਕਰਨਾ ਚਾਹੀਦਾ ਮਾੜਾ ਮੋਟਾ ਕੰਮ, ਐ ਤੂੰ ਵੀ ਨਿਆਣੀ ਆ ਜੇ। ਮੈਂ ਤਾਂ ਜਾਨੀ ਪੁੱਤ ਫਿਰ।
ਬਹਿ ਜਾਂਦੀ, ਚਾਹ ਬਣਾ ਦਿੰਦੀ ਆ।
ਚਲੋ ਤੁਹਾਡੀ ਮਰਜ਼ੀ ਹੈ, ਹੈਂ।
ਚਾਹ ਬਣਾ ਦਿੰਦੀ ਆ।
ਬਸ ਪੁੱਤ, ਚਾਹ ਤਾਂ ਮੈਂ ਹੁਣ ਕਰ।
ਮੈਂ ਵੀ ਕੰਮ ਕਰਾਂ।
ਬਾਹਰ ਵੀ ਖੁੱਲਾ ਪਿਆ, ਪਤਾ ਨੀ ਕੀ ਗੱਲ ਹੈ, ਮੰਮੀ ਨੀ ਘਰੇ। ਮੈਂ ਕਿਹਾ ਸੀ ਗੇਟ ਭੇੜ ਨਹੀਂ, ਗੇਟ ਖੁੱਲਾ ਪਿਆ। ਗੇਟ ਖੁੱਲਾ ਪਿਆ ਗੁਰਪ੍ਰੀਤ, ਮੈਂ ਤੈਨੂੰ ਕਿਹਾ ਸੀ ਗੇਟ ਭੇੜ ਲਈ। ਪਾਣੀ ਲਿਆ ਕੇ ਦੀ ਬਈ। ਉਹ ਚਾਦਰ ਚੂਦਰ ਵੀ ਨਹੀਂ ਝਾੜੀ ਹੈ। ਹਾਏ ਹਾਏ, ਕਰ ਲੈ ਕੰਮ ਕੁੰਮ। ਪਾਣੀ ਦੀ ਘੁੱਟ ਲਿਆ ਦੇ, ਸਿਰ ਦੁਖਣ ਲੱਗ ਗਿਆ, ਮਸਾਂ ਆਈ ਹਾਂ ਤੁਰ ਕੇ।
ਬਾਈ ਨਹੀਂ ਆਏ?
ਉਹ ਖੇਤ ਗਏ ਆ, ਮੈਂ ਆਖਿਆ ਮੈਨੂੰ ਇੱਥੇ ਉਤਾਰ ਜਾਓ ਤੁਸੀਂ। ਮਸਾਂ ਆ ਕੇ ਡਿੱਗੀ ਆ, ਸਿਰ ਦੁਖਣ ਲੱਗ ਗਿਆ। ਹਾਏ ਹਾਏ, ਇੰਨਾ ਸਿਰ ਦੁਖੀ ਜਾਂਦਾ। ਇਹੋ ਮੈਂ ਆਖਿਆ ਬਾਹਰ ਭੇੜ ਕੇ ਗੇਟ ਭੇੜ ਨਹੀਂ, ਗੇਟ ਖੁੱਲਾ ਪਿਆ ਸੀ। ਨਾ ਹੀ ਮੈਨੂੰ ਆਏ ਪੁੱਛਿਆ ਵੀ ਦੀਦੀ ਆ ਗਏ, ਦਵਾਈ ਲੈ ਆਏ।
ਹਾਏ ਹਾਏ ਕੁੜੇ, ਐਂ ਕਿਉਂ ਮਾਰਿਆ ਗਲਾਸ ਪਾਣੀ ਦਾ? ਕੀ ਗੱਲ ਆ? ਬਾਹਲੀ ਅੱਕੀ ਜੀ ਪਈ ਆ ਗੁਰਪ੍ਰੀਤ।
ਸਿਰ ਦੁਖੀ ਜਾਂਦਾ।
ਦਵਾਈ ਲੈ ਲੈ ਬਾਈ, ਸਿਰ ਦੁਖਦਾ। ਕਿਵੇਂ ਹੋਰ ਜੋ ਹੋਈ ਬੈਠੀ ਐ? ਨਹੀਂ, ਮੈਨੂੰ ਐ ਪੁੱਛਿਆਗਾ ਵੀ ਦਵਾਈ ਲੈ ਆਏ ਦੀਦੀ ਤੁਸੀਂ, ਅੱਗੇ ਤੋਂ ਭੱਜ ਕੇ ਪੁੱਛਦੀ ਮੈਨੂੰ।
ਹੁਣ ਦਵਾਈ ਲੈਣ ਗਏ ਸੀ, ਲਈ ਆਏ ਹੋਣਗੇ।
ਕੀ ਗੱਲ ਐ? ਨਹੀਂ, ਦਵਾਈ ਲੈਣ ਹੀ ਗਏ ਸੀ, ਫੇਰ ਵੀ ਪੁੱਛਦੀ, ਅੱਗੇ ਤੂੰ ਮੈਨੂੰ ਭੱਜ ਕੇ ਪਾਣੀ ਲਿਆ ਕੇ ਦਿੰਦੀ। ਅੱਜ ਐਂ ਜੇ ਤੂੰ ਇੱਕ ਕੋ ਮਗਰੋਂ ਆ ਹੋ ਗਿਆ ਮੇਰੇ ਆਸ ਗੁਆਂਢ ਚੋਂ ਆਇਆ ਹੋਊ ਕੋਈ।
ਨਾ, ਕੋਈ ਨਹੀਂ।
ਕਿਵੇਂ ਤੇਰਾ ਆਇਆ ਜੇ ਉਹਦੀ ਨਜ਼ਰੀਆ ਜੇ ਬਦਲਿਆ ਪਿਆ?
ਨਹੀਂ, ਉਹੀ ਲੱਗਦਾ ਗਾ।
ਬਾਹਰ ਵੀ ਖੁੱਲਾ ਪਿਆ ਸੀਗਾ ਮੇਰੇ ਆਉਂਦੀ ਨੂੰ। ਮੈਂ ਕਿਹਾ ਸੀ ਗੇਟ ਭੇੜ ਜੀ, ਤੂੰ ਆਰਾਮ ਕਰ ਲੈਂਦੀ ਗੇਟ ਭੇੜ ਕੇ, ਮੋ ਪੈ ਜਾਂਦੀ। ਹਾਏ ਮਾਰਿਆ ਚਲਾ ਕੇ ਪਾਣੀ ਕਿੱਥੇ ਰਿਹਾ। ਮੈਨੂੰ ਤਾਂ ਤੂੰ ਹੋਰ ਹੀ ਬਦਲੀ ਬਦਲੀ ਜੀ ਲੱਗੀ ਜਾਂਦੀ ਆ ਭੈਣੇ। ਚਾਹ ਦੀ ਘੁੱਟ ਲਿਆ ਦੇ ਗੁਰਪ੍ਰੀਤ, ਜੇ ਸਿਰ ਦੁਖਣੋਂ ਹਟ ਜੇ। ਤੁਰ ਕੇ ਆਈ ਆ ਬਹਿਣੀਆਂ ਦੇ ਅੱਡੇ ਤੋਂ।
ਤੁਸੀਂ ਚਾਹ ਕਰੀ ਪਈ ਆ ਉੱਥੇ, ਚੱਕ ਕੇ ਪੀ ਲਓਗੇ, ਇੱਥੋਂ ਨਹੀਂ ਲੈਂਦੇ।
ਅੱਛਾ, ਬੜੀ ਅੱਕੀ ਪਈ ਆ ਭੈਣੇ ਤੂੰ ਤਾਂ ਅੱਜ। ਕੀ ਗੱਲ ਹੋ ਗਈ? ਮੈਨੂੰ ਗੱਲ ਦੱਸ ਪਹਿਲਾਂ ਗੁਰਪ੍ਰੀਤ, ਤੂੰ ਤਾਂ ਇੰਨੀ ਸਿਆਣੀ ਸੀ, ਕੀ ਹੋ ਗਿਆ ਤੈਨੂੰ? ਚੰਗੀ ਭਲੀ ਮੈਂ ਛੱਡ ਕੇ ਗਈ ਆ ਤੈਨੂੰ ਕੰਮ ਕਰਦੀ ਨੂੰ, ਪੁੱਛ ਕੇ ਤੈਨੂੰ ਦੱਸ ਕੇ ਗਈ ਆ ਵੀ ਦਵਾਈ ਲੈ ਕੇ ਆਉਣੇ ਆ।
ਦੀਦੀ, ਮੈਂ ਤੁਹਾਡੀ ਨੌਕਰ ਤਾਂ ਨਹੀਂ ਹੈਗੀ, ਤੁਸੀਂ ਸਾਰਾ ਦਿਨ ਕੰਮ ਕਰਾਉਂਦੇ ਆਗੇ ਮੈਥੋਂ।
ਅੱਛਾ, ਇਹ ਨੌਕਰ ਵਾਲਾ ਕਿੱਧਰੋਂ ਵਿੱਚ ਆ ਗਿਆ ਸਿਸਟਮ?
ਹੋਰ ਤੁਸੀਂ ਤਾਂ ਹੁਣ ਥੋੜੇ ਚਿਰ ਤੋਂ ਲੈ ਕੇ ਦਵਾਈ ਉਹਦੀ ਕਹਿ ਦਿੰਦੇ ਹੋ ਮੇਰਾ ਆਹ ਦੁਖਦਾ, ਆਹ ਦੁਖਦਾ।
ਜੇ ਦੁਖਦਾ ਫੇਰ ਹੀ ਕਹਿਨੀ ਆ ਮੈਂ, ਪਹਿਲਾਂ ਮੈਂ ਹੀ ਕਰਦੀ ਸੀ ਸਾਰਾ ਕੰਮ, ਤੈਨੂੰ ਤਾਂ ਹੁਣ ਹੋ ਗਏ 4 ਮਹੀਨੇ ਆਈ ਨੂੰ।
ਨਹੀਂ, ਫਿਰ ਪਹਿਲਾਂ ਕਰਦੇ ਸੀਗੇ, ਜਦੋਂ ਪਹਿਲਾਂ ਇਕੱਲੇ ਸੀਗੇ, ਇਕੱਲੇ ਨਹੀਂ ਤੁਸੀਂ ਕਰਨਾ ਸੀਗਾ ਤੇ ਫਿਰ ਹੁਣ ਤੁਸੀਂ ਮੈਥੋਂ ਕਰਵਾਉਂਦੇ ਹੋ ਸਾਰੇ।
ਨਹੀਂ, ਪਿੰਡ ਵੀ ਆਪਾਂ ਰਲ ਮਿਲ ਕੇ ਹੀ ਰਹਿੰਦੀਆਂ
ਨਹੀਂ, ਪਸ਼ੂਆਂ ਦਾ ਵੀ ਸਾਰਾ ਮੈਂ ਕਰਾਂ, ਚੁੱਲ੍ਹੇ ਦਾ ਵੀ ਮੈਂ ਕਰਾਂ, ਸਾਰਾ ਕੰਮ ਮੇਰੇ ਸਿਰ ਤੇ ਹੈ, ਪੋਚੇ ਵੀ ਤੂੰ ਲਾ, ਇਹ ਥੋੜੀ ਗੱਲ ਹੁੰਦੀ ਹੈਗੀ। ਤੁਸੀਂ ਤਾਂ ਮੈਥੋਂ ਫਿਰ ਨਵੀਂ ਮੈਨੂੰ ਨੌਕਰੀ ਸਮਝ ਰੱਖਿਆ ਗਾ।
ਨਹੀਂ, ਨੌਕਰ ਕਿਉਂ ਸਮਝਿਆਗਾ ਤੈਨੂੰ? ਤੂੰ ਘਰ ਦੀ ਮਾਲਕਣ ਆ, ਜਿੰਨਾ ਮੇਰਾ ਹਿੱਸਾ ਉਨਾ ਤੇਰਾ ਹਿੱਸਾ ਹੈ। ਮੈਂ ਵੀ ਤਾਂ ਤੇਰੇ ਨਾਲ ਕਰਵਾਉਣੀ ਆ, ਜਿੰਨਾ ਕੁ ਮੈਥੋਂ ਹੁੰਦਾ ਮੈਂ ਕਰਵਾਉਣੀ ਆ, ਹਨਾ? ਵੀ ਜਿੰਨਾ ਕੁ ਮੈਥੋਂ ਹੁੰਦਾ ਹੈ, ਮੈਂ ਸਾਰਾ ਕਰਦੀ ਆ।
ਹੋਣ ਦਾ ਮਤਲਬ
ਜੇ ਕੋਈ ਗੱਲ ਹੈਗੀ ਢਿੱਡ 'ਚ ਤੂੰ ਮੈਨੂੰ ਉਹ ਗੱਲ ਦੱਸ ਦੇ। ਹੁਣ ਤੂੰ ਸਪਸ਼ਟ ਹੀ ਕਹਿਤਾ ਵੀ ਮੈਂ ਨੌਕਰਾਣੀ, ਨੌਕਰਾਣੀ ਦਾ ਕੀ ਮਤਲਬ? ਵੀ ਇਹੋ ਜਿਹਾ ਕੌਣ ਤੈਨੂੰ ਉਂਗਲਾਂ ਲਾ ਗਿਆ ਮੇਰੇ ਬਾਅਦ ਚੋਂ? ਪੱਕਾ ਤਾਈ ਆਈ ਹੋਊਗੀ, ਮੈਨੂੰ ਸ਼ੱਕ ਆ ਵੀ ਤਾਈ, ਤੂੰ ਮੰਨ ਜਾ, ਤਾਈ ਆਈ ਸੀ ਨਾ? ਆਈ ਸੀ ਨਾ ਤਾਈ?
ਨਹੀਂ, ਤਾਈ ਨਹੀਂ।
ਆਈ ਸੀ ਤਾਈ, ਤੂੰ ਕਹਿ ਵੀ ਤਾਈ ਆਈ ਸੀ, ਤੂੰ ਮੰਨ ਜਾ ਤਾਈ ਆਈ ਸੀ।
ਤੂੰ ਜੋ ਸਮਝਣਾ ਸਮਝੀ ਜਾ।
ਆਈ ਸੀ ਨਾ ਤਾਈ?
ਦੱਸ ਬੋਲ ਕੇ। ਉਹੀ ਕਹਿ ਕੇ ਗਈ ਹੈ ਨਾ, ਤਾਈ ਕਹਿ ਕੇ ਗਈ ਹੈ ਸਾਰਾ ਕੁਝ। ਉਹ ਤਾਂ ਜਰੀਆਂ ਨਹੀਂ ਗਈਆਂ ਕਮਲੀਏ, ਆਪਾਂ ਰਲ ਮਿਲ ਕੇ ਰਹਿੰਦੀਆਂ ਵੀ ਸਕੀਆਂ ਭੈਣਾਂ ਰਲ ਮਿਲ ਕੇ ਰਹਿੰਦੀਆਂ ਕਿਉਂ ਨਹੀਂ ਆ। ਤਾਈ ਨੇ ਆਪਦੇ ਘਰ ਦਾ ਬੁਰਾ ਹਾਲ ਕਰ ਰੱਖਿਆ ਹੈਗਾ, ਤੈਨੂੰ ਤਾਂ ਉਹਨੇ ਮਿੰਟ ਹੀ ਲਾਇਆ, ਜਰਿਆ ਨਹੀਂ ਗਿਆ ਤਾਈ ਤੋਂ। ਤਾਈ ਆਈ ਸੀ ਨਾ? ਇੱਕ ਵਾਰੀ ਦੱਸ ਦੇ ਮੈਨੂੰ, ਆਈ ਸੀ ਨਾ?
ਆਈ ਸੀ।
ਆਈ ਸੀ ਨਾ? ਹਾਂ, ਫੇਰ?
ਨਹੀਂ, ਉਹਨੇ ਕੋਈ ਗੱਲ ਨਹੀਂ ਕਰੀ, ਉਹ ਤਾਂ ਉੱਥੋਂ ਬਾਹਰ ਕੇ ਮੁੜ ਗਈ ਸੀ।
ਆਈ ਸੀ। ਪਹਿਲਾਂ ਤੂੰ ਕਹਿੰਦੀ ਤਾਈ ਆਈ ਨਹੀਂ, ਹੁਣ ਕਹਿੰਦੀ ਤਾਈ ਆਈ ਆ। ਮੈਨੂੰ ਪਤਾ ਨਾ ਵੀ ਤਾਈ ਆਈ ਸੀ, ਠੀਕ ਆ? ਤਾਈ ਦੇ ਘਰ ਦਾ ਮਾਹੌਲ ਦੇਖ ਜਾ ਕੇ, ਆਪਦਾ ਘਰ ਨਹੀਂ ਸੰਭਾਲ ਸਕੀ ਉਹ, ਆਪਣੇ ਵਰਗੇ ਨੂੰ ਕਿੱਥੋਂ ਜਰ ਲੂਗੀ? ਇੱਕ ਪਿੰਡ ਵੀ ਆਪਾਂ ਸਕੀਆਂ ਭੈਣਾਂ ਬਣ ਕੇ, ਸਕੀਆਂ ਭੈਣਾਂ ਸੀਗੀਆਂ, ਭੈਣਾਂ ਵਾਂਗੂ ਇੱਥੇ ਰਹਿਣਾ ਸੀ ਆਪਾਂ, ਹਨਾ? ਤੂੰ ਮਾੜਾ ਮੋਟਾ ਸੋਚ ਕੇ ਚੱਲ, ਲੋਕਾਂ ਮਗਰ ਨਹੀਂ ਲੱਗੀਦਾ ਹੁੰਦਾ। ਤੈਨੂੰ ਆਪਦੀ ਭੈਣ ਨੇੜੋਂ ਆ ਕਿ ਲੋਕ ਨੇੜੋਂ ਹੋ ਗਏ? ਠੀਕ ਹੈ? ਹਾਂ, ਜਿਵੇਂ ਆਪਾਂ ਪਹਿਲਾਂ ਪੇਕੇ ਘਰੇ ਭੈਣਾਂ ਬਣੀਆਂ ਸੀ, ਭੈਣਾਂ ਹੀ ਆ ਨਾ, ਪੇਕੇ ਘਰੇ ਰਲ ਕੇ ਰਹਿੰਦੀਆਂ ਸੀ, ਇੱਥੇ ਵੀ ਆਪਾਂ ਰਲ ਕੇ ਰਹਿਣਾ ਗਾ, ਪਰ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਉਣਾ। ਇਹ ਤਾਂ ਚਾਹੁੰਦੇ ਸੀਗੇ ਤਾਈ ਵਰਗੇ ਵੀ ਆਹ ਕੁਛ ਹੋਵੇ। ਠੀਕ ਆ?
ਠੀਕ ਹੈ।
ਹਾਂ, ਉਰੇ ਆਈ ਮਾੜਾ ਜਿਹਾ। ਆ ਇੱਧਰ ਕਿੱਧਰ ਜਾਨੀ ਆ? ਸਾਡੇ ਘਰੇ ਆ। ਸਾਡੇ ਘਰੇ ਕੀ ਉਂਗਲਾਂ ਲਾ ਕੇ ਗਈਆਂ ਕੱਲ?
ਮੈਂ ਤਾਂ ਕੁਛ ਨਹੀਂ ਲਾਈਆਂ।
ਆਈ ਐ ਤੂੰ ਜ਼ਰੂਰ ਸਾਡੀ ਗੁਰਪ੍ਰੀਤ ਕੋਲੇ ਮੇਰੇ ਬਾਅਦ ਚ, ਜਦੋਂ ਮੈਂ ਦਵਾਈ ਲੈਣ ਗਈ ਸੀ।
ਮੈਂ ਤਾਂ ਕੁਛ ਨਹੀਂ ਲਾਈਆਂ।
ਆਈ ਐ ਤੂੰ, ਆਈ ਕਿਉਂ ਨਹੀਂ?
ਗੱਪ ਮਾਰਦੀ ਆ ਉਹ।
ਆ ਜਾ, ਆ ਜਾ, ਬਹਿ ਜਾ ਕੇਰਾਂ ਦੀ ਇੱਥੇ, ਤੈਨੂੰ ਤਾਂ ਬਣਾਈਏ ਹੁਣ। ਗਾਹਾਂ ਨੂੰ ਕਿਸੇ ਦਾ ਹੋਰ ਤਾਂ ਨਹੀਂ ਘਰ ਪੱਟੇਂਗੀ। ਗੁਰਪ੍ਰੀਤ, ਝਾੜੂ ਲਿਆ ਚੱਕ ਕੇ, ਲਿਆ ਚੱਕ ਕੇ। ਹੁਣ ਲਾਏਂਗੀ ਕਿਸੇ ਦੇ ਘਰੇ ਉਂਗਲਾਂ?
ਨਾ।
ਲਾ। ਹੁਣ ਲਾਏਂਗੀ? ਲਾ ਦੇ।
ਨਹੀਂ, ਨਹੀਂ
ਲਾ ਦੇ। ਹੁਣ ਦੱਸ।
ਨਹੀਂ ਲਾਉਂਦੀ।
ਗਲਤੀ ਮੰਨ।
ਨਹੀਂ ਲਾਉਂਦੀ।
ਹੁਣ ਤਾਂ ਨਹੀਂ ਮੁੜ ਕੇ ਅੱਗ ਸਿੱਟਦੀ ਕਿਸੇ ਦੇ ਘਰੇ?
ਨਾ, ਨਹੀਂ।